ਦੋ ਦਿਨ ਤੋਂ ਪੰਜਾਬ ਦੇ ਵਿੱਚ ਹੋ ਰਹੀ ਮੂਸਲਾਧਾਰ ਬਾਰਿਸ਼ ਦੇ ਨਾਲ ਜਿੱਥੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਉੱਥੇ ਹੀ ਗੱਲ ਜੇਕਰ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਪਿੰਡ ਅਲਾਵਲਪੁਰ ਦੇ ਵਿੱਚ ਖੜ੍ਹੇ ਹਾਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਆ, ਇਹ ਪਿੰਡ ਅਲਾਵਲਪੁਰ ਨੂੰ ਜਾਣ ਵਾਲੇ ਰਸਤੇ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਇੰਝ ਜਾਪਦਾ ਹੈ ਜਿਵੇਂ ਕੋਈ ਦਰਿਆ ਹੋਵੇ, ਪਰ ਇਹ ਦਰਿਆ ਨਹੀਂ, ਇਹ ਪਿੰਡ ਅਲਾਵਲਪੁਰ ਨੂੰ ਜਾਣ ਵਾਲਾ ਮੇਨ ਰਸਤਾ ਆ, ਜਿਸ ਨੂੰ ਜਿਹੜਾ ਕਿ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰ ਚੁੱਕਾ ਹੈ। ਅਤੇ ਪਿੰਡ ਵਾਸੀ ਪਿੰਡ ਵਾਸੀ ਕਹਿ ਰਹੇ ਨੇ ਕਿ ਪਿੰਡ ਦਾ ਸੰਪਰਕ ਟੁੱਟ ਚੁੱਕਾ ਆ। ਸਾਡੇ ਨਾਲ ਪਿੰਡ ਵਾਸੀ ਨੇ। ਭਾਜੀ, ਇੱਥੇ ਖੜੇ ਹੋ, ਪਿੰਡ ਨੂੰ ਜਾਣ ਵਾਲਾ ਰਸਤਾ ਇੱਕੋ ਹੀ ਇਹੀ ਰਸਤਾ ਹੈ ਜੀ?
ਭਾਜੀ ਪਿੰਡ ਨੂੰ ਆਪਣੇ ਦੋ ਰਸਤੇ ਆ ਜੀ, ਇੱਕ ਲਕਸੀਆਂ ਸਾਈਡ 'ਚ ਹੀ ਰਹਿੰਦਾ ਰਸਤਾ ਜੀ, ਉਸ ਉੱਤੇ ਵੀ ਤਿੰਨ ਤਿੰਨ ਫੁੱਟ ਫੁੱਟ ਮਤਲਬ ਪਾਣੀ ਚੱਲ ਰਿਹਾ ਸੀਗਾ, ਹੁਣ ਥੋੜ੍ਹਾ ਜਿਹਾ ਡਾਊਨ ਹੋਇਆ। ਅਤੇ ਇਹ ਜੋ ਰਸਤਾ ਹੈ ਆਪਣੇ, ਇਹਦੇ ਉੱਤੇ ਪੰਜ ਛੇ ਫੁੱਟ ਹਜੇ ਪਾਣੀ ਭਰਿਆ ਹੋਇਆ ਹੈ, ਕਿਉਂਕਿ ਜਦੋਂ ਕੋਈ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਕੋਈ ਬਿਮਾਰ ਵਿਅਕਤੀ ਹੁੰਦਾ ਤਾਂ ਉਹਨੂੰ ਲਿਆਉਣ ਵੇਲੇ ਕਾਫੀ ਮੁਸ਼ਕਿਲ ਹੈ। ਕੁਛ ਪਿਛਲੇ ਕੁਝ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਇੱਥੇ ਇੱਕ ਡਿਲੀਵਰੀ ਦਾ ਕੇਸ ਵੀ ਹੋਇਆ ਸੀ ਸਾਡੇ, ਤਾਂ ਉਸ ਟਾਈਮ ਅਸੀਂ ਮਤਲਬ ਆਪਣੇ ਟਰੱਕ ਦੇ ਵਿੱਚ ਉਹਨਾਂ ਨੂੰ ਲੈ ਕੇ ਬਾਹਰ ਲੈ ਕੇ ਆਏ ਸੀ ਉਸ ਟਾਈਮ। ਉਹ ਇਸ ਟਾਈਮ ਤਾਂ ਟਰੱਕ ਵੀ ਨਹੀਂ ਇਹਦੇ ਵਿੱਚੋਂ ਜਾ ਰਿਹਾ ਜੀ, ਟਰੈਕਟਰ ਵੀ ਨਹੀਂ ਲੰਘ ਰਿਹਾ।
ਭਾਜੀ, ਕਦੋਂ ਦਾ ਪਾਣੀ ਚੜਿਆ ਹੋਇਆ ਤੇ ਕਾਹਦਾ ਪਾਣੀ ਹੈ? ਕੋਈ ਚੋ ਚੂ ਵਗੈਰਾ ਟੁੱਟਾ?
ਇਹ ਭਾਜੀ ਇਹ ਭਾਜੀ ਜਿੱਦਾਂ ਚੋ ਜਦੋਂ ਪਿਛਲੇ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਚੋ ਦਾ ਬੰਨ੍ਹ ਆ ਜੀ, ਮਤਲਬ ਆਪਣੇ ਇੱਧਰੋਂ ਕੁੱਕੜਾਂ ਰੂਪੋਵਾਲ ਸਾਈਡ ਤੋਂ ਜਦੋਂ ਉਹ ਬੰਨ੍ਹ ਟੁੱਟ ਜਾਂਦਾ ਹੈ ਅਤੇ ਉਸ ਟਾਈਮ ਤਾਂ ਬਹੁਤ ਜ਼ਿਆਦਾ ਮਤਲਬ ਤਬਾਹੀ ਤਕੜੀ ਹੋ ਜਾਂਦੀ ਹੈ, ਪਿੰਡ ਦੇ ਵਿੱਚ ਵੀ ਮਤਲਬ ਕਾਫੀ ਪਾਣੀ ਘਰਾਂ ਦੇ ਵਿੱਚ ਵੀ ਫੈਲ ਜਾਂਦਾ ਆ। ਇਹ ਜਿਹੜਾ ਭਾਜੀ ਆਪਣੇ ਮੀਂਹ ਮੀਂਹਾਂ ਦਾ ਪਾਣੀ ਇੱਧਰੋਂ ਸਰਹਾਲਾ, ਗੋਂਦਪੁਰ, ਜਿਹੜੇ ਪਿਛਲੇ ਪਿੰਡ ਆਪਣੇ ਹਕੂਮਤਪੁਰ, ਖੈੜ, ਜਿਹੜਾ ਜਿੰਨਾ ਪਾਣੀ ਦੀ ਨਿਕਾਸੀ ਉਹ ਸਾਰੀ ਇੱਧਰ ਨੂੰ ਆਉਂਦੀ ਹੈ ਅਤੇ ਇੱਕੋ ਸਾਈਫਨ ਹੋਣ ਦੇ ਕਰਕੇ ਨਾ ਛੋਟੀ, ਅਤੇ ਪਾਣੀ ਕ੍ਰੋਸ ਹੋਣ ਨੂੰ ਕਾਫੀ ਦਿਨ ਲੱਗ ਜਾਂਦੇ ਆ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ ਹੁਣ ਤੱਕ?
ਭਾਜੀ ਸਾਡੇ ਕੋਲ ਮਾਨਯੋਗ ਐਸ ਡੀ ਐਮ ਸਾਹਿਬ ਪਰਸੋਂ ਪਹੁੰਚੇ ਸੀਗੇ ਜੀ, ਅਤੇ ਉਹਨਾਂ ਵੱਲੋਂ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਆਪਣੇ ਤੁਹਾਡੇ ਰਾਸ਼ਨ ਦੀ ਸਮੱਸਿਆ ਜੀ। ਮੈਂ ਕਿਹਾ ਰਾਸ਼ਨ ਦੀ ਸਾਡੇ ਇਸ ਟਾਈਮ ਹਾਲੇ ਤੱਕ ਬਿਲਕੁਲ ਸਹੀ ਹੈ, ਕੋਈ ਪ੍ਰੋਬਲਮ ਨਹੀਂ ਇਸ ਤਰ੍ਹਾਂ ਦੀ, ਜੇ ਅਗਰ ਕੋਈ ਹੋਈ ਤਾਂ ਅਸੀਂ ਤੁਹਾਨੂੰ ਦੱਸਾਂਗੇ। ਅਤੇ ਪਸ਼ੂਆਂ ਦੇ ਚਾਰੇ ਵਾਸਤੇ ਅਸੀਂ ਕਿਹਾ ਸਾਨੂੰ ਬਿਲਕੁਲ ਮਤਲਬ ਲੋੜ ਆ, ਪਰ ਇਹ ਆ ਕਿ ਸਾਨੂੰ ਅੱਜ ਅਠਤਾਲੀ ਘੰਟੇ ਹੋ ਗਏ ਸਾਨੂੰ ਐਸ ਡੀ ਐਮ ਸਾਹਿਬ ਨੂੰ ਮਿਲੇ ਨੂੰ ਵੀ ਇੱਥੇ, ਅਤੇ ਉਹਨਾਂ ਨੇ ਵੀ ਕੋਈ ਮਤਲਬ ਹਜੇ ਤੱਕ ਕੋਈ ਸਾਨੂੰ ਸੁਣਵਾਈ ਨਹੀਂ ਹੋਈ ਹੈਗੀ। ਅਤੇ ਰਾਤੀ ਵੀ ਮੈਂ ਡਿਪਟੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਕਾਲ ਕਰ ਰਿਹਾ ਸੀਗਾ, ਅਤੇ ਚਲੋ ਉਹਨਾਂ ਵੱਲੋਂ ਕਈ ਆਪਣੇ ਰੁਝੇਵਿਆਂ ਦੇ ਕਾਰਨ ਨਹੀਂ ਕਈ ਵਾਰੀ ਬਿਜ਼ੀ ਹੁੰਦੇ ਆ, ਨਹੀਂ ਫੋਨ ਚੱਕ ਹੁੰਦਾ ਉਹਨਾਂ ਤੋਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਭਾਈ।
ਭਾਜੀ, ਇਹ ਤਾਂ ਰਸਤਾ ਆ, ਪਿੰਡ ਦੇ ਕੀ ਹਾਲਾਤ ਆ?
ਹਾਂਜੀ, ਪਿੰਡ ਦੇ ਭਾਜੀ ਇਸ ਟਾਈਮ ਪਿੰਡ ਦੇ ਵਿੱਚ ਪਹਿਲੇ ਤਾਂ ਨਾ ਭਾਜੀ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਪਿੰਡ ਦੇ ਵਿੱਚ, ਜੋ ਪਿੰਡ ਦੀ ਆਲੇ ਦੁਆਲੇ ਦੀ ਬਾਉਂਡਰੀ ਉਹਦੇ ਉੱਤੇ ਜੀ ਚਾਰ ਚਾਰ ਤਿੰਨ ਤਿੰਨ ਫੁੱਟ ਪਾਣੀ ਦਾ ਪਹਿਲਾਂ ਚੱਲ ਰਿਹਾ ਸੀਗਾ।
ਜੀ
ਅਤੇ ਤੁਸੀਂ ਜਾ ਕੇ ਤਸਵੀਰਾਂ ਮਤਲਬ ਕੈਦ ਵੀ ਕਰ ਸਕਦੇ ਕੈਮਰੇ ਦੇ ਵਿੱਚ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਅਤੇ ਕਿਉਂਕਿ ਪਿੰਡ ਆਪਾਂ ਇਹ ਮੰਗ ਕਰਦੇ ਹਾਂ ਕਿ ਜੋ ਨਹਿਰ ਵਾਲਾ ਰਸਤਾ ਇਹ ਮੇਨ ਸਾਡੇ ਅਲਾਵਲਪੁਰ ਨੂੰ ਪੈਂਦਾ, ਲਾਲਪੁਰ ਭਾਣਾ ਪਿੰਡ ਨੂੰ, ਦੋਨਾਂ ਪਿੰਡ ਹੈ ਸਾਡੇ ਇਹ।
ਜੀ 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 ਜੀ
ਅਤੇ ਕਿਉਂਕਿ ਇਹੀ ਜੇ ਇਹੀ ਰਸਤਾ ਬਲੋਕ ਹੋ ਗਿਆ ਭਾਜੀ, ਫਿਰ ਸਾਨੂੰ ਆਉਣ ਵਾਲੇ ਟਾਈਮਾਂ 'ਚ ਮੁਸ਼ਕਿਲ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਰਸਤਾ ਹੈ ਸਾਡਾ ਮਤਲਬ ਕਿਸੇ ਤਰ੍ਹਾਂ ਜਾਂ ਪੁਲੀਆਂ ਵੱਡੀਆਂ ਬਣਾ ਕੇ ਉੱਚਾ ਕਰਕੇ ਬਣਾਇਆ ਜਾਵੇ, ਤਾਂ ਕਿ ਪਿੰਡ ਨੂੰ ਪਿੰਡੋਂ ਨਿਕਲਣ ਵਾਸਤੇ ਸਾਨੂੰ ਪ੍ਰੋਬਲਮ। ਹੁਣ ਵੀ ਅਸੀਂ ਬੜੀ ਮੁਸ਼ਕਿਲ ਦੇ ਨਾਲ ਜੋ ਚੋਅ ਦਾ ਬੰਨ੍ਹ ਆ ਉਹਦੇ 'ਤੇ ਹੈਗਾ ਰਿਸਕ ਆ ਬਹੁਤ ਵੱਡਾ, ਥੋੜ੍ਹੀ ਜਿਹੀ ਆਪਣੇ ਡੰਡੀ ਜਾਂਦੀ ਆ, ਉਹਦੇ ਤੋਂ ਅਸੀਂ ਕੱਲ੍ਹ ਉਹਦੀ ਸਫਾਈ ਕਰਕੇ ਮੀਡੀਆ ਦੇ ਵਿੱਚ ਸ਼ਾਇਦ ਤੁਸੀਂ ਦੇਖਿਆ ਵੀ ਹੋਣਾ, ਤਾਂ ਅਸੀਂ ਉਹਦੇ ਉੱਪਰ ਦੀ ਨਿਕਲ ਕੇ ਆਏ ਹਾਂ ਜੀ।
ਭਾਜੀ, ਮੌਸਮ ਵਿਭਾਗ ਨੇ ਦੱਸਿਆ ਕਿ ਹੋਰ ਬਾਰਿਸ਼ਾਂ ਹੋਣੀਆਂ, ਕੀ ਹਾਲਾਤ ਬਣੂਗੇ ਜੇ ਹੋਰ ਬਾਰਿਸ਼ ਹੁੰਦੀ?
ਦੇਖੋ ਜੀ, ਹਾਲਾਤ ਤਾਂ ਇੱਦਾਂ ਆ ਜੀ, ਮੀਂਹ ਜ਼ਿਆਦਾ ਪੈ ਰਿਹਾ ਆ, ਮੌਸਮ ਜ਼ਿਆਦਾ ਜ਼ਿਆਦਾ ਖਰਾਬ ਆ, ਨੁਕਸਾਨ ਕਾਫੀ ਹੋ ਰਿਹਾ, ਪਿੰਡਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਆ। ਅਸੀਂ ਤਾਂ ਫਿਰ ਵੀ ਇਹ ਕਹਿੰਦੇ ਹਾਂ ਵੀ ਚਲੋ ਇੱਥੇ ਸਾਡੇ ਫਿਰ ਰਸਤਿਆਂ ਵਿੱਚ ਪਾਣੀ ਹੈਗਾ ਆ ਅਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਤਾਂ ਪਸ਼ੂ ਵੀ ਮਰ ਗਏ ਆ, ਕਈਆਂ ਦੇ ਘਰ ਵੀ ਕਈਆਂ ਦੇ ਢਹਿ ਗਏ ਆ। ਇਸ ਕਰਕੇ ਸਾਡਾ ਵੀ ਹਾਲਾਤ, ਮੰਨ ਲਓ ਰਸਤਾ ਸਾਡੇ ਦੱਸਿਆ ਇਹਨਾਂ ਨੇ ਭਾਈ ਸਾਹਿਬ ਉਹਨਾਂ ਨੇ ਵੀ ਮੰਨ ਲਓ ਕਿ ਆਹ ਰਸਤਾ ਸਾਡਾ ਇੱਕੋ ਹੀ ਆ, ਇੱਕ ਰਸਤਾ ਸਾਡਾ ਲਸੀਨ ਵੱਲ ਦੀ ਆ, ਭਾਣੇ ਵੱਲ ਦੀ ਹੈਗਾ ਆ, ਉੱਥੇ ਵੀ ਪਾਣੀ ਕਾਫੀ ਖੜ੍ਹਾ ਆ।
ਜੀ ਜੀ
ਸਾਨੂੰ ਮੰਨ ਲਓ ਲੰਘਣ ਵਾਸਤੇ ਰਸਤਾ ਕੋਈ ਨਹੀਂ ਹੈਗਾ। ਸਾਡੇ ਨਾਲ ਹੀ ਚੋਅ ਆ, ਚੋਅ ਦੇ ਮੰਨ ਲਓ ਕਿ ਪਜੌੜੇ ਨੂੰ ਇੱਕ ਬੰਨ੍ਹ ਆਉਂਦਾ ਆ, ਉਹ ਸਿਰਫ ਡੰਡੀ ਇੱਕ, ਉਹਦੇ ਰਾਹੀਂ ਪੈਦਲ ਆ ਕੇ ਹੁਣ ਵੀ ਅਸੀਂ ਮੰਨ ਲਓ ਉਸ ਮੰਨ ਲਓ ਪੈਦਲ ਇੱਧਰ ਨੂੰ ਆਏ ਹਾਂ ਅਸੀਂ, ਉਹ ਵੀ ਬੰਨ੍ਹ ਜਾਣੀ ਕਿ ਖੁਰ ਚੁੱਕਾ ਥੋੜ੍ਹਾ ਬਹੁਤ, ਸਿਰਫ ਥੋੜ੍ਹੀ ਮੰਨ ਲਓ ਕਿ ਫੁੱਟ ਕੁ ਦੀ ਅਸੀਂ ਰਸਤਾ ਹੈਗਾ ਆ ਅਤੇ ਉਹਦੇ ਰਾਹੀਂ ਅਸੀਂ ਪੈਦਲ ਤੁਰ ਕੇ ਆਏ ਹਾਂ ਇੱਥੇ ਤੱਕ।
ਪਰ ਉਹ ਵੀ ਬੰਨ ਖੁਰ ਚੁੱਕਾ ਜੀ,
ਸਾਡੇ ਰਾਹੀਂ ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ, ਕਿਸ ਚੀਜ਼ ਦੀ ਲੋੜ ਹੈ ਇਸ ਵੇਲੇ ਪਿੰਡ ਵਿੱਚ?
ਇਸ ਟਾਈਮ ਪਿੰਡ ਦੇ ਸਭ ਤੋਂ ਬੜੀ ਗੱਲ ਪਸ਼ੂਆਂ ਦੇ ਚਾਰੇ ਦੀ ਜੀ, ਔਰ ਦੂਸਰੀ ਗੱਲ ਹੈ ਕਿ ਪਿੰਡ ਦੇ ਜੋ ਅਸੀਂ ਨਹੀਂ ਚਾਹੁੰਦੇ ਕਿ ਪਿੰਡ ਵਿੱਚ ਕੋਈ ਬਿਮਾਰੀ, ਪਾਣੀ ਦੇ ਖੜ੍ਹੇ ਹੋਣ ਕਰਕੇ ਪਿੰਡ ਦੇ ਵਿੱਚ ਕੋਈ ਬਿਮਾਰੀਆਂ ਦੇ ਲੋਕ ਸ਼ਿਕਾਰ ਹੋਣ ਸਾਡੇ,
ਜੀ।
ਤੇ ਉਹਦੇ ਵਾਸਤੇ ਮੈਡੀਸਨ ਭੇਜੀ ਜਾਵੇ ਕੋਈ।
ਅਤੇ ਉਹਨਾਂ ਦੀ ਮੈਡੀਸਨ ਦੀ ਕੋਈ ਅਪੀਲ ਕਰ ਰਹੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਜੀ।
ਧੰਨਵਾਦ ਜੀ। ਤਾਂ ਇਹ ਸਨ ਲੋਕ ਪਿੰਡ ਵਾਲੇ ਜਿਨ੍ਹਾਂ ਨੇ ਦੱਸਿਆ ਕਿ ਪਾਣੀ ਖੜਾ ਹੋਣ ਕਾਰਨ ਪਿੰਡ ਦੀ ਤਰ੍ਹਾਂ ਪੂਰਾ ਸੰਪਰਕ ਟੁੱਟ ਚੁੱਕਾ ਹੈ ਤੇ ਸਭ ਤੋਂ ਵੱਡੀ ਦਿੱਕਤ ਉਹਨਾਂ ਨੂੰ ਇਸ ਵੇਲੇ ਜਿਹੜੇ ਪਸ਼ੂਆਂ ਦੇ ਚਾਰੇ ਦੀ ਤੇ ਇੱਕ ਜਿਹੜੀਆਂ ਪਾਣੀ ਖੜਾ ਹੋਣ ਕਾਰਨ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ ਉਸ ਲਈ ਮੈਡੀਸਨ ਦੀ। ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦਿੰਦੇ। ਇਹ ਪਿੰਡ ਅਲਾਵਲਪੁਰ ਨੂੰ ਜਾਣ ਵਾਲਾ ਮੇਨ ਰਾਸਤਾ, ਜੋ ਮੇਨ ਨਹਿਰ ਤੋਂ ਅਲਾਵਲਪੁਰ ਨੂੰ ਜਾਂਦਾ, ਉਸ ਰਾਸਤੇ ਦੇ ਵਿੱਚ ਇਹ ਪਾਣੀ ਜਿਸ ਤਰ੍ਹਾਂ ਖੜਾ ਆ, ਮੀਂਹ ਦਾ ਪਾਣੀ ਆ। ਨਾਲ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਜਿਹੜਾ ਪਿੱਛੇ ਇੱਕ ਚੋਅ ਹੈ, ਚੋਅ ਟੁੱਟਣ ਕਾਰਨ ਇਹ ਸਾਰਾ ਪਾਣੀ ਆਇਆ ਤੇ ਲੱਗਦਾ ਹੈ ਕਿ ਇਹ ਜਲਦੀ ਪਾਣੀ ਇੱਥੋਂ ਨਹੀਂ ਖਤਮ ਹੋਵੇਗਾ ਤੇ ਪਿੰਡ ਦੇ ਵਾਲਿਆਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਸਾਡੀ ਵੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਆਇਆ ਜਾਵੇ ਅਤੇ ਲੋਕਾਂ ਦੀ ਸਾਰ ਲਈ ਜਾਵੇ। ਕੈਮਰਾਮੈਨ ਜੱਸੀ ਦੇ ਨਾਲ ਅਮਰੀਕ ਕੁਮਾਰ, ਨਿਊਜ਼ ਅਠਾਰਾਂ, ਹੁਸ਼ਿਆਰਪੁਰ।